ਦੋਸਤਾਂ ਵੱਲੋਂ ਹੀ ਦੋਸਤ ਦਾ ਕਤਲ ਕੀਤੇ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬਾਈ ਤੋਂ ਚੌਵੀ ਸਾਲ ਦੀ ਉਮਰ ਦੇ ਇੱਕ ਨੌਜਵਾਨ ਦਾ ਕਤਲ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਇਸ ਕਤਲ ਦੀ ਵਾਰਦਾਤ ਨੂੰ ਇਸ ਨੌਜਵਾਨ ਦੇ ਦੋਸਤਾਂ ਦੇ ਵੱਲੋਂ ਹੀ ਅੰਜਾਮ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਦੋਸਤਾਂ ਨੇ ਪਹਿਲਾਂ ਇਸ ਨੌਜਵਾਨ ਨੂੰ ਘਰੋਂ ਬਾਹਰ ਸੱਦਿਆ ਤੇ ਫਿਰ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਹਾਲਾਂਕਿ ਇਸ ਨੌਜਵਾਨ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਲੇਕਿਨ ਹਸਪਤਾਲ ਦੇ ਵਿੱਚ ਡਾਕਟਰਾਂ ਦੇ ਵੱਲੋਂ ਇਸ ਨੌਜਵਾਨ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਤਾਂ ਨੌਜਵਾਨ ਦਾ ਨਾਮ ਦੱਸਦੇ ਕਿ ਸਤਨਾਮ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਬਾਈ ਤੋਂ ਚੌਵੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਤਾਂ ਪੁਲਿਸ ਨੇ ਹਿਰਾਸਤ ਦੇ ਵਿੱਚ ਇਹਨਾਂ ਦੋਸ਼ੀਆਂ ਨੂੰ ਲੈ ਲਿਆ ਹੈ, ਜਿਨ੍ਹਾਂ ਦੇ ਵੱਲੋਂ ਇਸ ਦਾ ਕਤਲ ਕੀਤਾ ਗਿਆ ਹੈ। ਤਾਂ ਦੱਸਦੇ ਕਿ ਕਾਰਵਾਈ ਜਿਹੜੀ ਹੈ ਹੁਣ ਕੀਤੀ ਜਾਵੇਗੀ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੋਸਟਮਾਰਟਮ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਏਗੀ। ਸੋ ਤਰਨਤਾਰਨ ਨੇੜੇ ਪੰਡੋਰੀ ਗੋਲਾ ਪਿੰਡ ਦੀ ਇਹ ਘਟਨਾ ਹੈ, ਜਿੱਥੇ ਕਿ ਦੋਸਤਾਂ ਦੇ ਵੱਲੋਂ ਹੀ ਆਪਣੇ ਦੋਸਤ ਦਾ ਕਤਲ ਕਰ ਦਿੱਤਾ ਗਿਆ ਹੈ। ਸੋ ਬੇਰਹਿਮੀ ਦੇ ਨਾਲ ਜੋ ਹੈ ਸ਼ਰੇਆਮ ਪਹਿਲਾਂ ਇਸ ਦੋਸਤ ਨੂੰ, ਇਸ ਨੌਜਵਾਨ ਨੂੰ ਘਰੋਂ ਬਾਹਰ ਸੱਦਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਕੁਝ ਸਾਥੀਆਂ ਦੇ ਵੱਲੋਂ ਉਸ ਤੇ ਹੀ ਇਸ ਦਾ ਕਤਲ ਕਰ ਦਿੱਤਾ ਗਿਆ। ਤਾਂ ਗੋਲੀਆਂ ਮਾਰੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਗੰਭੀਰ ਜ਼ਖਮੀ ਹੁੰਦਾ ਹੈ। ਹਸਪਤਾਲ ਦੇ ਵਿੱਚ ਜੋ ਹੈ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ ਸਤਨਾਮ ਸਿੰਘ ਨੂੰ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਸਦਮੇ ਦੇ ਵਿੱਚ ਨੇ ਤੇ ਉਹਨਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਪ੍ਰਸ਼ਾਸਨ ਤੋਂ ਲਗਾਈ ਜਾ ਰਹੀ ਹੈ।
ਮੇਰਾ ਨਾਮ ਸਵਰਨ ਸਿੰਘ, ਪਿੰਡ ਕਾਹਲਵਾਂ ਜੀ। ਮੇਰਾ ਦੋਹਤਾ ਲੱਗਦਾ ਇਹ ਮੁੰਡਾ ਸਤਨਾਮ ਸਿੰਘ, ਪਿੰਡ ਪੰਡੋਰੀ, ਬਲਜਿੰਦਰ ਸਿੰਘ ਦਾ ਲੜਕਾ ਏ। ਗੱਲਬਾਤ ਇਹ ਹੋਈ ਆ ਕਿ ਸਾਨੂੰ ਤੇ ਜਦੋਂ ਪਿੰਡ ਫੋਨ ਗਿਆ ਵਾ ਇੱਥੋਂ ਸਰਦਾਰ ਮੇਜਰ ਸਿੰਘ ਦਾ ਲੜਕੇ ਦੇ ਫੁੱਫੜ ਦਾ, ਤੇ ਉਹਨਾਂ ਨੇ ਸਾਨੂੰ ਦੱਸਿਆ ਵਾ ਕਿ ਇਦਾਂ ਕਰਕੇ ਗੋਲੀ ਮਾਰ ਕੇ ਤੇ ਉਹ ਨਾਲ ਲਿਆਏ ਆ ਤੇ ਹਸਪਤਾਲ ਜਾ ਕੇ ਤੇ ਪਿੰਡ ਫੋਨ ਕੀਤਾ ਵਾ ਪੰਡੋਰੀ ਉਹਨਾਂ ਨੇ, ਤੇ ਪਿੰਡੋਂ ਗੱਡੀ ਮੰਗਾ ਕੇ ਗੱਡੀ ਵਿੱਚ ਲਿਆ ਕੇ ਤੇ ਉੱਥੇ ਹਸਪਤਾਲ ਜਾ ਕੇ ਬਾਬੇ ਵਾਲੇ ਹਸਪਤਾਲ ਜਾ ਕੇ ਸੁੱਟਤਾ। ਕਾਰਨ ਉਹਨੂੰ ਘਰੋਂ ਆਵਾਜ਼ ਮਾਰੀ ਆ ਚਾਰ ਵਜੇ, ਚਾਰ ਵਜੇ ਆਵਾਜ਼ ਮਾਰ ਕੇ ਲੈ ਗਏ ਆ ਦੋਸਤ ਹੀ ਆ ਇਹਦੇ ਨਾਲ ਫਿਰਨ ਤੁਰਨ ਵਾਲੇ ਮੁੰਡੇ, ਤੇ ਇੱਧਰ ਝਪਾਲ ਵਾਲੇ ਰੋਡ ਤੇ ਖੜ ਕੇ ਕੋਰਟ ਦੇ ਲਾਗੇ ਬੰਨੇ ਜਾ ਕੇ ਕਿਤੇ ਤੇ ਉੱਥੇ ਜਾ ਕੇ ਇਹਨਾਂ ਨੇ ਗੋਲੀ ਦਾ ਨਿਸ਼ਾਨਾ ਬਣਾਤਾ।
ਕੋਈ ਪੁਰਾਣੀ ਰੰਜਿਸ਼ ਹੋਵੇ?
ਕੋਈ ਪੁਰਾਣੀ ਰੰਜਿਸ਼ ਨਹੀਂ, ਇਹਨਾਂ ਦਾ ਮੁੰਡਿਆਂ ਦਾ ਆਪਸ ਵਿੱਚ ਹੀ ਆਉਣ ਜਾਣ ਮੇਲ ਜੋਲ ਸੀ, ਇਕੱਠੇ ਰਹਿੰਦੇ ਸੀ। ਮੁੰਡੇ ਦਾ ਨਾਂ ਸਤਨਾਮ ਸਿੰਘ ਹੈ ਜੀ, ਪੁੱਤਰ ਬਲਜਿੰਦਰ ਸਿੰਘ। ਉਮਰ ਉਹਦੀ ਹੋਣੀ ਆ ਬਾਈ ਚੌਵੀ ਸਾਲ। ਮੰਗ ਅਸੀਂ ਇਹੋ ਕਰਦੇ ਹਾਂ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਸਖਤ ਦੀ ਸਖਤ ਕਾਰਵਾਈ ਹੋ- ਹੋਣੀ ਚਾਹੀਦੀ ਆ, ਤੇ ਸਾਡਾ ਤੇ ਇਹੋ ਹੀ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਘਰ ਵਾਲਿਆਂ ਨੂੰ।
ਰਾਜੀ ਪੁਲਿਸ ਆਈ?
ਹਾਂਜੀ, ਰਾਤ ਦੀ ਪੁਲਿਸ ਨੇ ਕਾਰਵਾਈ ਕੀਤੀ ਆ। ਪੁਲਿਸ ਮੌਕੇ ਤੇ ਪਹੁੰਚੀ ਆ ਹਸਪਤਾਲ, ਉੱਥੋਂ ਉਹਨਾਂ ਨੇ ਕਾਰਵਾਈ ਕਰਕੇ ਤੇ ਮੁੜ ਕੇ ਝਪਾਲ ਜਾ ਕੇ ਉਹਨਾਂ ਨੂੰ ਬੰਦ ਕੀਤਾ ਵਾ। ਮੌਕੇ ਤੇ ਮੌਕਾ ਵਿਖਾਇਆ ਉਹਨਾਂ ਨੇ ਖੜ ਕੇ ਨਾਲ। ਮੌਕਾ ਵੇਖਣ ਵਾਲੇ ਵੀ ਮਹਿੰਗਾ ਸਿੰਘ ਤੇ ਨਾਲ ਉਹਨਾਂ ਦੇ ਫੁੱਫੜ ਜੀ ਸਤਨਾਮ ਸਿੰਘ ਦੇ ਫੁੱਫੜ ਜੀ ਨਾਲ ਗਏ ਆ, ਜਾ ਕੇ ਮੌਕਾ ਵਿਖਾ ਕੇ ਤੇ ਉੱਥੋਂ ਪੁਲਿਸ ਨੇ ਉਹ ਹੁਣ ਉਹ ਅ- ਆਪਣੀ ਹਿਰਾਸਤ ਵਿੱਚ ਲਏ ਆ। ਗੋਲੀ ਉਹਦੇ ਇੱਕ ਵੱਜੀ ਆ ਜੀ।
ਇਹ ਮੇਰਾ ਪਿੰਡ ਨੌਸ਼ਹਿਰਾ ਪੰਨੂਆਂ। ਮੈਨੂੰ ਰਾਤ ਦਸ ਵਜੇ ਟੈਲੀਫੋਨ ਗਿਆ ਨੌਸ਼ਹਿਰਾ ਪੰਨੂਆਂ 'ਚ ਵੀ ਤੁਹਾਡੇ ਮੁੰਡੇ ਨੂੰ ਗੋਲੀ ਮਾਰਤੀ ਆ।
ਤੇ ਨਾਂ ਦਾ ਹੀ ਆਓ ਇੱਥੇ ਇਹਨਾਂ ਦੇ ਪਿੰਡ ਆਓ, ਹਸਪਤਾਲ ਆਓ। ਅਸੀਂ ਹਸਪਤਾਲ ਆਏ ਤੇ ਮੁੰਡਾ ਡੈੱਡ ਪਿਆ ਸੀ ਤੇ ਪਿੰਡ ਦਾ ਮੁੰਡਾ ਆ, ਉਹਨੇ ਸਾਡੇ ਮੁੰਡੇ ਨੂੰ ਖੜਿਆ ਚਾਰ ਵਜੇ। ਇਹਨਾਂ ਨੂੰ ਪਤਾ ਲੱਗਾ ਕਿ ਇਹਦੇ ਮਾਂ ਪਿਓ ਤੋਂ, ਉਹਨੇ ਚਾਰ ਵਜੇ ਖੜਿਆ, ਪਤਾ ਨਹੀਂ ਬਾਬੇ ਬੁੱਢੇ ਵਾਲ ਖੜਿਆ, ਕਿੰਨੇ ਕਿੰਨੇ ਜਾਣੇ ਕਿੰਨੇ ਨਹੀਂ ਉਹਦੇ ਨਾਲ ਗਾੜੀ। ਇਹਨਾਂ ਮੁੜ ਕੇ ਉੱਥੇ ਜਾ ਕੇ ਉਹਨੂੰ ਗੋਲੀ ਮਾਰ ਕੇ ਤੇ ਲੱਦ ਕੇ ਮੁੜ ਕੇ ਇਹ ਰਾਹ 'ਤੇ ਸੁੱਟਿਆ ਉਹਨਾਂ ਦੇ। ਮੁੜ ਕੇ ਗੱਡੀ ਇਸ ਪਿੰਡੋਂ ਗਈ, ਉਹਨਾਂ ਲੱਦ ਕੇ ਹਸਪਤਾਲ ਲਿਆਂਦਾ, ਸਿਵਲ ਹਸਪਤਾਲ, ਉਹਦੇ ਬਾਬੇ ਵਾਲੇ ਹਸਪਤਾਲ। ਉੱਥੇ ਹੁਣ ਡਾਕਟਰਾਂ ਨੇ ਡੈੱਡ ਡੈੱਡ ਕਰਾਰ ਦੇ ਦਿੱਤਾ ਉਹਨੂੰ, ਫਿਰ ਡੈੱਡ ਹੋਇਆ, ਗੋਲੀ ਵੱਜੀ ਇਹਦੇ।
ਕਿੱਥੇ ਕੁ ਮਿਲੀ ਅਹ, ਬੰ- ਅਹ, ਮਿਲਿਆ ਤੁਹਾਨੂੰ ਮੁੰਡਾ ਜੀ?
ਇਹ ਸਾਨੂੰ ਨਾਂ ਦਾ ਹੀ ਹਸਪਤਾਲ ਅਸੀਂ ਆਣ ਕੇ ਵੇਖਿਆ।
ਕੀ ਨਾਮ ਮੁੰਡੇ ਦਾ?
ਸਤਨਾਮ ਸਿੰਘ।
ਕੀ ਲੱਗਦਾ ਤੁਹਾਡਾ ਇਹ?
ਮੇਰਾ ਨਾਂ ਦਾ ਹੀ ਇਹ ਅਹ, ਮੈਂ ਉਹਦਾ ਫੁੱਫੜ ਲੱਗਦਾ, ਹਾਂਜੀ।
ਤੇ ਕਿਹੜੇ ਪਿੰਡ ਦਾ ਵਸਨੀਕ ਆ ਮੁੰਡਾ?
ਇਹ ਪੰਡੋਰੀ ਗੋਲਾ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਕਰਦੇ ਵੀ ਜਿੰਨ ਜਿਨ੍ਹਾਂ ਦੋਸ਼ੀਆਂ ਨੇ ਇਹ ਕਾਰਵਾਈ ਕੀਤੀ ਆ, ਗੋਲੀ ਮਾਰੀ, ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਕਾਰ ਦੀ ਮੰਗ ਅਸੀਂ ਫੇਰ ਕਰਾਂਗੇ, ਸਰਕਾਰ ਫੇਰ ਕਰਾਂਗੇ। ਉਹਨਾਂ ਦੇ ਪਹਿਲੋਂ ਪਰਚਾ ਕਰਕੇ ਉਹਨਾਂ ਦੇ ਕੀਤਾ ਜਾਵੇ।
ਮੈਂ ਜੀ ਐਸਆਈ ਪਰਮਿੰਦਰ ਸਿੰਘ, ਥਾਣਾ ਝਬਾਲ ਤੋਂ। ਇੱਕ ਪੋਸਟਮਾਰਟਮ ਕਰਾਉਣ ਵਾਸਤੇ ਮੈਨੂੰ ਕ- ਕਾਗਜ਼ ਫਾਈਲ ਮਿਲੀ ਆ। ਪੋਸਟਮਾਰਟਮ ਜਿੰਦਾ ਹੋਣਾ ਹੈ, ਮ੍ਰਿਤਕ ਦਾ ਨਾਂ ਸਤਨਾਮ ਸਿੰਘ ਸਨ of Baljinder Singh, ਵਾਸੀ ਪੰਡੋਰੀ ਗੋਲਾ, ਥਾਣਾ ਸਦਰ ਤਰਨਤਾਰਨ।
ਕੀ ਮਾਮਲਾ ਹੋਇਆ ਜੀ, ਕੀ ਹੈ?
ਇਹ ਮਾਮਲੇ ਬਾਰੇ ਤਾਂ ਆਈਓ ਸਾਹਿਬ ਦੱਸ ਸਕਦੇ ਆ। ਬਾਕੀ ਇਹਦਾ ਮਰਡਰ ਹੋਇਆ ਰਾਤੀ, ਉਹਦੇ ਸੰਬੰਧ ਜੋ ਰਾਤੀ ਡੈੱਡ ਬੋਡੀ ਇੱਥੇ ਜਮ੍ਹਾਂ ਸੀ, ਉਹਦਾ ਪੋਸਟਮਾਰਟਮ ਕਰਾਉਣ ਆਇਆ ਹੈ।
ਕੀ ਗੋਲੀ ਲੱਗੀ ਜਾਂ ਕਿਸ ਤਰ੍ਹਾਂ ਹੋਇਆ?
ਹਾਂ, ਗੋਲੀ ਲੱਗੀ ਦੱਸਣ ਜੀ, ਬਿਆਨ ਹੋਇਆ ਜੀ। ਇਹਦੇ ਕ- ਕਰਦੇ ਨੇ ਬਿਆਨਾਂ ਤੇ ਪਰਚਾ ਦਰਜ ਹੋਇਆ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ।